ਬਾਜ਼ਾਰ 'ਚ 500 ਰੁਪਈਆ, ਸਾਡੇ ਕੋਲ ਲੈ ਜਾਓ 100 ਰੁਪਈਆ ਸੂਟ। 4 ਦਿਨ ਵੱਡੀ ਸੇਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਬੁੱਟਰ ਰੋਡ Qadian Uncle Om ਤੇ ਆ ਜਾਓ, ਲੈ ਜਾਓ 100 100 ਰੁਪਏ 'ਚ।
ਆ ਚੱਕੋ ਜੀ, ਕਾਟਨ ਦਾ ਸੂਟ ਦੁਪੱਟਾ ਲਾ ਕੇ 200 ਰੁਪਏ ਦਾ। ਵੱਡਾ ਮੇਲਾ ਲੱਗ ਗਿਆ Qadian ਦੇ ਵਿੱਚ, 2-200 ਰੁਪਏ ਚ ਮਿਲਨੇ ਆ ਸੂਟ ਕਾਟਨ ਦੇ। ਚੱਕੋ ਜੀ, 350 ਰੁਪਏ ਦਾ ਸੂਟ, 350 ਰੁਪਏ ਦਾ ਸੂਟ।
ਦੇਖੋ ਜੀ, ਕੋਈ ਮੰਗਦਾ 500, ਕੋਈ ਮੰਗਦਾ 600। ਡਬਲ ਬੈੱਡ ਦੀ ਚਾਦਰ ਲੈ ਜਾਓ 150 ਰੁਪਏ ਦੀ, ਸਿਰਫ 150 ਰੁਪਏ ਦੀ ਡਬਲ ਬੈੱਡ ਦੀ ਚਾਦਰ ਸਰਾਣੇ ਕਵਰ ਨਾਲ ਆ।
ਚਿਕਨ ਦਾ ਸੂਟ ਆ ਗਿਆ ਬਾਜ਼ਾਰਾਂ 'ਚ 2-2000 ਦਾ, ਚੱਕੋ 650 ਰੁਪਏ ਦਾ।
8 ਜੂਨ ਤੱਕ ਆ ਜਾਓ ਬੁੱਟਰ ਰੋਡ Qadian ਤੇ। ਐਦਾਂ ਦੇ heavy high piece, luxury suit, designer piece ਬਾਜ਼ਾਰ 'ਚ 1200, 1500, ਇੱਥੇ 650 ਰੁਪਏ ਦਾ ਲੈ ਜਾਓ। ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਤੁਹਾਨੂੰ ਰੰਗ ਡਿਜ਼ਾਈਨ ਮਿਲਣੇ ਆ। ਦੇਖੋ, ਸੈਮੀ ਸਟਿਚ ਸੂਟ ਵੀ ਆ ਚੁੱਕੇ ਆ। ਕੋਈ 2000 ਨਹੀਂ, ਕੋਈ 2200 ਨਹੀਂ, ਕੋਈ 2500 ਨਹੀਂ, ਸਿਰਫ 850 ਰੁਪਏ ਦਾ ਸੂਟ।
ਆ ਚੱਕੋ ਜੀ, ਬਲੈਕ ਕਲਰ ਦਾ ਸੋਲੋ ਡਿਜ਼ਾਈਨ ਆ ਗਿਆ। ਦੁਪੱਟੇ ਤੇ ਕੰਮ ਚੈੱਕ ਕਰੋ, ਪਿਓਰ ਮਲ ਦਾ ਦੁਪੱਟਾ, ਬਾਜ਼ਾਰਾਂ 'ਚ 2-2000, ਇੱਥੋਂ ਲੈ ਜਾਓ 1000 ਰੁਪਏ ਦਾ।
ਆਹ ਦੇਖੋ ਜੀ, ਜਿਹੜਾ ਪ੍ਰੀਤੀ ਜਿੰਟਾ ਨੇ ਸੂਟ ਪਾਇਆ, ਉਹਦੇ ਨਾਲ ਦਾ ਸੂਟ ਤਿਆਰ ਕਰਾਤਾ। ਉਹ ਸੂਟ ਪਤਾ ਨਹੀਂ ਉਹਨੇ 5000 ਦਾ ਪਾਇਆ ਕਿ 20,000 ਦਾ ਪਾਇਆ, ਪਰ ਅਸੀਂ ਤੁਹਾਨੂੰ ਇਹ ਦੇ ਦੇਣਾ ਸਿਰਫ 1000 ਰੁਪਏ ਦੇ ਵਿੱਚ।
ਆ ਜਾਓ, ਆ ਜਾਓ, ਆ ਜਾਓ। ਲਓ ਜੀ, ਮਹਾਰਾਣੀ ਜਿੰਦਾ। ਮੈਂ ਕਹਿੰਦਾ ਸੂਟ ਓਏ ਹੋਏ ਹੋਏ ਹੋਏ, ਬਾ ਕਮਾਲ ਸੂਟ ਆ। ਸੂਟ ਦੇਖ ਲਓ ਤੁਸੀਂ, ਇੱਕਦਮ ਲੱਦਾ ਪਿਆ, ਪਿਓਰ ਲਾਹੌਰ ਤੋਂ ਤਿਆਰ ਕਰਵਾਇਆ ਹੋਇਆ ਸੂਟ। ਤੁਸੀਂ ਚੈੱਕ ਕਰੋ ਦੁਪੱਟਾ ਆ ਚੱਕੋ। ਮੈਂ ਕਹਿੰਦਾ 24 ਕੈਰਟ ਦੇ ਗੋਲਡ ਤੋਂ ਵੀ ਮਹਿੰਗਾ ਸੂਟ ਹੈ। ਲਗਜ਼ਰੀ ਸੂਟ, ਲਗਜ਼ਰੀ ਜਿਹੜੀ ਕਹਿੰਦੇ ਨਾ ਰਾਇਲ, ਭਾਜੀ ਰਾਇਲ ਚੀਜ਼ ਹੈ ਇਹ।
ਜਿਹੜੀਆਂ ਕੁੜੀਆਂ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਸੂਟ ਦੇਖ ਰਹੀਆਂ, ਨਵੇਂ ਨਵੇਂ ਡਿਜ਼ਾਈਨ ਦੇਖ ਰਹੀਆਂ, ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ। ਬੁੱਟਰ ਰੋਡ Qadian, ਜਿੱਥੇ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਣੀ ਆ। ਚਾਹੇ ਤੁਸੀਂ ਲੈਣੇ ਆ ਔਰਗੈਂਜ਼ਾ ਦੇ, ਚਾਹੇ ਤੁਸੀਂ ਲੈਣੇ ਆ ਕਰੇਵ ਦੇ, ਚਾਹੇ ਤੁਸੀਂ ਲੈਣੇ ਆ ਸਿਲਕ ਦੇ ਸੂਟ, ਸਾਰੇ ਸੂਟਾਂ ਦੇ ਉੱਤੇ ਵੱਡੀ ਸੇਲ। 4 ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਬਾਰ-ਬਾਰ ਕਹਿ ਰਹੇ ਆ, 8 ਜੂਨ ਤੋਂ ਪਹਿਲਾਂ ਪਹਿਲਾਂ ਆ ਜਾਓ। ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇਰ ਦਾ ਕੱਪੜਾ, ਦੇਣ ਲੈਣ ਲਈ ਲੈਣਾ, ਸਾਰਿਆਂ ਦੇ ਵੱਡੇ ਫਾਇਦੇ। ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੱਖ ਲੱਖ ਰੁਪਈਆ ਖਰਚ ਦਿੰਦੇ ਹੋ ਦਾਜ ਵਰੀ ਤੇ, ਉਹ ਤੁਹਾਨੂੰ ਅਸੀਂ ਦੇ ਦੇਣਾ 40-45 ਹਜ਼ਾਰ 'ਚ।
ਚਾਹੇ ਔਰਗੈਂਜਾ ਦਾ ਪੀਸ ਹੈ, ਚਾਹੇ ਜਾਰਜਟ ਦਾ ਪੀਸ ਹੈ, ਚਾਹੇ ਨੈਚੁਰਲ ਕਰੇਪ ਦਾ ਪੀਸ ਹੈ, ਚਾਹੇ
ਔਰੰਜ ਕਲਰ ਅੱਜ ਕੱਲ੍ਹ ਬੜਾ ਟ੍ਰੈਂਡਿੰਗ ਦੇ ਵਿੱਚ ਚੱਲਦਾ, ਬੜਾ ਫੋਰ ਸਾਈਡ ਵਰਕ ਹੋਇਆ, ਕਾਰਨਰ ਤੇ ਬੜਾ ਸੋਹਣਾ ਕੰਮ ਹੋਇਆ, ਦੁਪੱਟੇ ਤੇ ਵੀ। ਆਹ ਦੇਖੋ, ਗੋਲਡਨ ਵਰਕ ਬੜਾ ਸੋਹਣਾ, ਇਹਦੇ ਉੱਤੇ ਸਿਲਵਰ ਕੰਮ ਹੋਇਆ, ਬੜਾ ਹੀਰੇ ਨਾਲ ਜੜਿਆ ਪਿਆ ਸੂਟ ਆ। ਕੋਈ ਕਹਿੰਦਾ ਸਾਨੂੰ ਬਲੂ ਕਲਰ ਚਾਹੀਦਾ, ਕੋਈ ਕਹਿੰਦੇ ਰੈੱਡ ਚਾਹੀਦਾ ਤੇ ਕੋਈ ਕਹਿੰਦੇ ਪਿੰਕ ਚਾਹੀਦਾ ਤੇ ਕੋਈ ਕਹਿੰਦੇ ਬਲੈਕ ਚਾਹੀਦਾ। ਹਰ ਤਰ੍ਹਾਂ ਦੇ ਰੰਗ ਮਿਲਣੇ ਆ। ਆਹ ਦੇਖੋ, ਆਹ ਸੂਟ ਦਾ ਕਮਾਲ ਦਾ, ਕਿਉਂਕਿ ਇਹਦੇ ਵਿੱਚ ਬਾਜ਼ਾਰ 'ਚ ਸਾਡੀ ਹੁੰਦੀ ਆ ਬਹੁਤ ਵੱਡੀ ਲੁੱਟ, ਇੱਥੇ ਸਾਡੇ ਹੋਣੇ ਆ ਫਾਇਦੇ। ਸੂਟ ਬੜਾ ਸੋਹਣਾ, ਸੂਟ ਦੇ ਨਾਲ ਦੁਪੱਟਾ ਤੁਸੀਂ ਚੈੱਕ ਕਰ ਲਓ। ਇਦਾਂ ਦੇ ਜੇ ਤੁਸੀਂ ਸੂਟ ਲੈਣੇ ਆ, ਛੇਤੀ ਆ ਜਾਓ। ਰੇਟ ਬਹੁਤ ਘੱਟ ਕੀਤੇ ਆ, ਡਿਸਕਾਊਂਟ ਚੱਲ ਰਹੇ ਆ, ਵੱਡੇ ਫਾਇਦੇ ਹੋ ਰਹੇ ਆ। 4 ਦਿਨ ਦੀ ਸੇਲ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਬਾਰ-ਬਾਰ ਦੱਸ ਰਹੇ ਆ। ਇਸ ਤੋਂ ਬਾਅਦ ਤੁਹਾਨੂੰ ਇਹ ਰੇਟ ਨਹੀਂ ਮਿਲਣੇ। 8 ਜੂਨ, 5, 6, 7 ਤੇ 8, ਜਿੱਥੇ ਬਹੁਤ ਸਾਰੇ ਫਾਇਦੇ। ਬਾਈ, ਆਹ ਵੀ ਬੜਾ ਸੋਹਣਾ ਸੂਟ ਆ।
ਬਿਲਕੁਲ ਭਾਜੀ, ਨੇਵੀ ਬਲੂ ਸੂਟ ਆ। ਮੈਂ ਕਹਿੰਦਾ Canada, America, New Zealand, Germany, Australia ਵਾਲਿਆਂ ਦੀ ਪਹਿਲੀ ਪਸੰਦ ਬਣ ਚੁੱਕਿਆ ਡਿਜ਼ਾਈਨਿੰਗ। ਦੇਖੋ, Uncle Om ਤੇ variety A class, rate A class, quality number 1। ਹੁਣ ਸ਼ਗਨਾਂ ਦੇ ਸੂਟ ਸਾਰੇ ਰਿਸ਼ਤੇਦਾਰਾਂ ਦੇ ਹੋ ਗਏ। ਆ ਆ ਗਿਆ ਜੀ ਵਿਆਹ ਵਾਲੀ ਕੁੜੀ ਦੀ ਮਾਤਾ ਦਾ ਸੂਟ ਤੇ ਵਿਆਹ ਵਾਲੇ ਮੁੰਡੇ ਦੀ ਮਾਂ ਦਾ ਸੂਟ। ਮੈਂ ਕਹਿੰਦਾ ਦੇਖੋ।
ਸੋ ਛੇਤੀ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਸੂਟਾਂ ਨਾਲ ਨਾਲ ਤੁਸੀਂ ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਲਹਿੰਗੇ ਲੈਣੇ ਆ, ਉਹਦੇ ਉੱਤੇ ਹੀ ਵੱਡੇ ਫਾਇਦੇ ਕਰਾਂਗੇ।